Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਚਾਦਰਾਂ ਦੀ ਤੇ ਤੁਹਾਨੂੰ ਦਿਖਾਉਣੀ ਆ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੀ ਆ ਜਿਵੇਂ ਮਤਲਬ ਇੰਗਲਿਸ਼ ਦੇ ਵਿੱਚ ਵੀਡੀਓ ਆਉਣ ਲੱਗ ਗਈਆਂ ਹਨਾ, ਤੁਹਾਨੂੰ ਉਹਦਾ ਆਪਸ਼ਨ ਦੱਸਦੇ ਆ ਵੀ ਤੁਸੀਂ ਵੀ ਕਿਹੜਾ ਬਟਨ ਨੱਪਣਾ ਹੈਗਾ ਤੇ ਫਿਰ ਉਹ ਪੰਜਾਬੀ 'ਚ ਹੀ ਹੋ ਜਾਂਦੀਆਂ ਨੇ। ਬਸ ਆਪਾਂ ਦੂਜੇ ਫੋਨ ਤੇ ਦੱਸਦੇ ਹਾਂ। ਇਹ ਜਿਨ੍ਹਾਂ ਦੇ ਮੋਨੀਟਾਈਜ਼ਰ ਹੋਏ ਵੀ ਆ, ਮਤਲਬ ਡਾਲਰ ਬਣਦੇ ਆ, ਉਹਨਾਂ ਦੀਆਂ ਵੀਡੀਓ ਇਹਨਾਂ ਨੇ ਕਰਤੀਆਂ। ਜਿਵੇਂ ਵੀਰਪਾਲ ਕੌਰ ਬਲੌਕ ਆ, ਉਹਦੇ ਵਿੱਚ ਤਾਂ ਨਹੀਂ ਹਜੇ ਕੀਤਾ ਗਾ ਤੇ ਕਿਉਂਕਿ ਉਹ ਤਾਂ ਹਜੇ 4000 ਘੰਟਾ ਪੂਰਾ ਉਹਨਾਂ 'ਚ ਨਹੀਂ ਕੀਤਾ ਗਾ। ਜਿਹੜੇ ਮੋਨੀਟਾਈਜ਼ਰ ਹੋਏ ਆ ਉਹਨਾਂ 'ਚ ਹੀ ਇਹਨਾਂ ਨੇ ਆਪਸ਼ਨ ਕਰਤਾ, ਇੰਗਲਿਸ਼ ਦੇ ਵਿੱਚ ਕਰਤਾ। ਗਲਤ ਵੈਸੇ, ਹਰੇਕ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਹੈਗਾ। ਤੇ ਮੈਂ ਤੁਹਾਨੂੰ ਦੂਜੇ ਫੋਨ 'ਚੋਂ ਕੱਢ ਕੇ ਸੈਟਿੰਗ ਦੱਸਦੀ ਆ ਤੁਹਾਨੂੰ ਮੈਂ। ਦੇਖੋ ਜੀ, 2-3 ਦਿਨ ਵੀਡੀਓ ਚਾਦਰਾਂ ਦੀ।
Yes, thank you very much for the village Tell me more.
ਆ ਦੇਖੋ ਜੀ।
How are you? Are you
ਵੀ ਆਹ ਆਪਣੀ ਨਾ ਵੀਡੀਓ ਚੱਲੀ ਜਾਂਦੀ ਆ ਜਿੱਦਾਂ ਤੁਸੀਂ ਦੇਖੋ।
Like the video, Share it. Tell me what your videos are like by commenting. Thank you very much for joining us.
ਆ ਮੇਰੀ ਇੰਗਲਿਸ਼ ਦੇ ਵਿੱਚ ਵੀਡੀਓ ਚੱਲੀ ਜਾਂਦੀ ਹੈ ਹਨਾ। ਤੁਸੀਂ ਪਤਾ ਕੀ ਕਰਨਾ, ਬਹੁਤ ਭੈਣਾਂ ਪੁੱਛਦੀਆਂ ਨੇ ਵੀ English ਦੇ ਵਿੱਚ ਵੀ ਅਸੀਂ ਨਹੀਂ ਕੀਤਾ, YouTube ਨੇ ਕਰਤੀ।
And first of all, I told you that I did not make videos for a week because the display of my phone got damaged again.
ਦੇਖੋ, ਜੇ ਵੀਡੀਓ ਅਸੀਂ ਸਟਾਰਟ ਕਰ ਲਈ ਨਾ,
I told you before that I used to get the phone repaired twice.
ਇਹਦੇ ਵਿੱਚ ਨਾ ਵੇਖੋ ਆਪਸ਼ਨ ਆ ਜਾਂਦਾ।
And one day, I fell in the bathroom while cleaning it, and it fell into the water while cleaning some stone.
ਆਹ ਚੀਜ਼ ਜੇ ਤੁਸੀਂ ਨੱਪੋਗੇ ਨਾ ਇੱਥੋਂ ਆਹ ਆਪਸ਼ਨ ਆ ਗਿਆ।
The phone fell.
ਤਾਂ ਚੱਲਣਾ ਪੈਂਦਾ।
And then I changed the phone. And by the way, I will also wear her dress. My phone was also expensive.
ਤੁਸੀਂ ਨੱਪੋਗੇ ਆਵੇ।
I said, "Let's not do this now. I will keep the other phone. Let's get one at home and some extra work will come in handy. Sometimes we will also wear it and keep it." Today, it was at the shop. Then we brought the phone. It was very good. I brought the phone for myself.
ਆਹ ਸਟਾਰ ਆ, ਤੁਸੀਂ ਇਹਨੂੰ ਨੱਪ ਲੈਣਾ।
And then they said that we did not put the data that we were supposed to put in. And they said that you should run it for 4 days first and see if you face any problem.
ਆਹ ਸਟਾਰ ਨੱਪ ਲਿਆ ਨਾ ਤੁਸੀਂ,
Then if the data is put in, then it will not change.
ਤੇ ਇਹ ਤੁਸੀਂ ਆਹ ਨੱਪਣਾ ਵਾ।
Then we ran it for 2 or 3 days and today we started making videos after a week.
ਜਿਹੜਾ ਆਹ ਚੀਜ਼ ਆ, ਇਹ ਨੱਪੀ ਗਈ।
And today we have brought a video of Shadar.
ਹੁਣ ਇੱਥੇ Punjabi 'ਚ ਆ ਗਿਆ।
ਚਾਦਰਾਂ ਦੀ ਬਹੁਤ ਹੀ ਸੋਹਣੀਆਂ, ਬਹੁਤ ਘੱਟ ਰੇਟਾਂ ਤੇ ਚਾਦਰਾਂ ਹੈਗੀਆਂ।
ਦੇਖੋ, ਇਹ ਹੁਣ ਪੰਜਾਬੀ 'ਚ ਹੋ ਗਈ ਨਾ, ਤੁਹਾਨੂੰ ਦੱਸਤਾ ਵੀ ਤੁਸੀਂ ਇਸ ਤਰ੍ਹਾਂ ਬਟਨ ਨੱਪ ਲਿਆ ਕਰੋ।
ਤੇ ਆਪਾਂ ਤੁਹਾਨੂੰ ਦਿਖਾਉਣੇ ਇਹਨਾਂ ਚੋਂ ਕੋਈ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ। ਹੁਣ ਆਪਣੇ ਕਈ ਦਿਨ ਆਪਣੇ ਚਾਦਰਾਂ ਦੀ ਵੀਡੀਓ ਚੱਲੂਗੀ, ਕਿਉਂਕਿ ਹੁੰਦੀ ਹੁਣ ਦੀਵਾਲੀ ਆ ਗਈ ਹੈ ਨਾ, ਮੇਰੇ ਤਿਉਹਾਰ ਕਰਕੇ, ਤੇ ਚਾਦਰਾਂ ਦੀ ਆਪਣੇ ਕੋਲ ਬਹੁਤ ਮੰਗ ਰਹਿੰਦੀ ਸੀਗੀ।
ਵੈਸੇ ਹਜੇ ਤੁਸੀਂ ਹੋ ਸਕਦਾ ਕਲੀਅਰ ਤੁਹਾਨੂੰ ਨਹੀਂ ਪਤਾ ਲੱਗਿਆ ਹੁਣ। ਦੇਖੋ ਜੀ, ਆ ਵੀ ਆਹ ਆਪਸ਼ਨ ਨੱਪਣਾ ਤੁਸੀਂ,
ਤੇ ਮੈਂ ਕਿਹਾ ਚਲੋ ਹੁਣ ਆਪਾਂ ਵੀ YouTube family ਭੈਣਾਂ ਨੂੰ ਦਿਖਾ ਦਿੰਦੇ ਹਾਂ, ਜੇ ਕਿਸੇ ਨੂੰ ਲੋੜ ਹੋਵੇ ਤੁਸੀਂ ਮੰਗਵਾ ਸਕਦੇ ਆ।
ਆਹ ਆਪਸ਼ਨ ਇੱਧਰ ਦੀ ਵਿਖਾਉਣੀ ਸੀ, ਜਦੋਂ ਚਾਨਣ ਪੈਂਦਾ ਤੁਹਾਨੂੰ ਦੀਂਹਦਾ ਨਹੀਂ ਕਲੀਅਰ।
ਤੇ ਕੋਰੀਅਰ ਚਾਰਜ ਇਹਦਾ ਤੁਹਾਨੂੰ 50 ਕੁ ਰੁਪਏ ਲੱਗੂਗਾ, ਜ਼ਿਆਦਾ ਨਹੀਂ ਲੱਗਦਾ ਹੈਗਾ।
ਤੇ ਆਹ ਸਟਾਰ ਆ ਜਿਹੜਾ, ਬਸ ਤੁਸੀਂ ਇਹੀ ਨੱਪਣਾ, ਉੱਪਰੋਂ ਸਟਾਰ ਆ, ਇਹ ਨੱਪ ਲਿਆ ਨਾ ਤੇ ਇੱਥੇ ਫਿਰ ਤੁਹਾਨੂੰ ਆਪਸ਼ਨ ਆ ਜਾਣਾ ਇਹਦੇ 'ਚ।
ਤੇ ਉਹ 'ਚ ਆਪਣਾ ਰੇਟ ਵੀ ਬਹੁਤ ਘੱਟ ਇਹਨਾਂ ਤੇ ਲਾਇਆ ਹੋਇਆ, ਬਹੁਤ ਵਧੀਆ ਚਾਦਰਾਂ। ਤੇ ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾਉਣੀ ਆ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ।
ਇੱਥੇ ਆਪਸ਼ਨ ਆ ਜਾਂਦਾ ਹੈਗਾ ਆਟੋ ਵਾਲਾ। ਆ ਵੇਖੋ, ਆਟੋ ਤੀਜੇ ਨੰਬਰ ਵਾਲਾ ਆਟੋ, ਚੌਥੇ ਵਾਲਾ ਆ ਗਿਆ ਵੀ ਆਟੋ ਆ ਗਿਆ।
ਜਿਹੜਾ ਆਪਣਾ ਇੰਗਲਿਸ਼ ਦੇ ਵਿੱਚ ਆਪਸ਼ਨ ਤੁਹਾਨੂੰ ਦੱਸਿਆ ਸੀਗਾ ਵੀ ਆਉਂਦਾ ਗਾ, ਤੇ ਉਹ ਵੀ ਤੁਸੀਂ ਸਟਾਰ ਜਿਹਾ ਨੱਪ ਲਿਆ ਕਰੋ, ਤੇ ਸਟਾਰ ਨੱਪ ਕੇ ਤੁਸੀਂ ਉਹਦੇ ਤੇ ਮਤਲਬ ਆ ਜਾਂਦਾ ਹੁੰਦਾ ਗਾ ਇੰਗਲਿਸ਼ ਤੇ ਪੰਜਾਬੀ, ਤੇ ਤੁਸੀਂ ਬਸ ਪੰਜਾਬੀ ਨੱਪ ਲਿਆ ਕਰੋ ਤੇ ਵੀਡੀਓ ਪੰਜਾਬੀ ਚ ਆ ਜਾ ਕਰਨੀ ਆ।
ਇਹ ਤੁਸੀਂ ਐਂ ਆ ਗਿਆ ਤੇ ਬਸ ਉਹਦੇ 'ਚ ਪੰਜਾਬੀ ਹੁੰਦਾ ਤੇ ਚਾਹੇ ਅੰਗਰੇਜ਼ੀ, ਪੰਜਾਬੀ ਤੇ ਅੰਗਰੇਜ਼ੀ, ਤੁਸੀਂ ਪੰਜਾਬੀ ਨੱਪ ਲਿਆ ਕਰੋ। ਸਟਾਰ ਦੇ ਉੱਪਰੋਂ ਸਟਾਰ ਹੁੰਦਾ ਗਾ ਤੇ ਸਟਾਰ ਨੱਪ ਲਿਆ ਕਰੋ ਤੁਸੀਂ।
ਜਦ ਮੈਂ ਤੁਹਾਨੂੰ ਵੀਡੀਓ ਬਣਾ ਕੇ ਫੋਨ ਦੇ
ਤੇ ਲਓ ਜੀ, ਵੀਡੀਓ ਵੀ 4 ਮਿੰਟ ਦੀ ਹੋ ਗਈ। ਆਹ ਦਿਖਾਉਣ ਨਹੀਂ ਤੇ ਫਿਰ ਵੀ ਪੰਜਾਬੀ 'ਚ ਹੋ ਜਾਂਦਾ ਵਾ। ਤੇ ਕੋਈ ਨਾ, ਫਿਰ ਨਾ ਹੋਏ ਕਿਸੇ ਦਿਨ ਆਪਾਂ ਕਲੀਅਰ ਵੀ ਤੁਹਾਨੂੰ ਦਿਖਾ ਦਾਂਗੇ। ਲਓ, ਆਪਾਂ ਚਾਦਰਾਂ ਦਿਖਾਉਣ ਲੱਗੇ ਤੁਹਾਨੂੰ। ਆਹ ਚਾਦਰ ਤਾਂ ਮੈਨੂੰ ਲੱਗਦਾ ਸ਼ਾਇਦ ਮੈਂ ਤੁਹਾਨੂੰ ਦਿਖਾ ਤੀ ਹਨਾ ਆਹ ਚਾਦਰ। ਹਾਂ, ਆਹ ਚਾਦਰ ਤਾਂ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਤੀ ਸੀ। ਆਹ ਤਾਂ ਇਹਦੇ ਨਾਲ ਦੀ ਸੇਮ ਆ, ਇੱਕੋ ਜਿਹੀਆਂ ਦੋਨੇ। ਦੇਖੋ ਜੀ, ਇਹ ਤੁਹਾਨੂੰ ਖੋਲ੍ਹ ਕੇ ਦਿਖਾਈ ਹੋਈ ਆ। ਇਹ ਤਾਂ ਹਜੇ ਪੈਕ ਬੰਦ ਆ। ਤੇ ਇਹ ਰੇਟ ਤੁਹਾਨੂੰ ਦੱਸਤਾ ਸੀ ਵੀ 450 ਦੀ ਹੈ ਨਾ। ਇਹ ਤਾਂ ਖੋਲ੍ਹ ਕੇ ਦਿਖਾਈ ਆ ਚਾਦਰ। ਕਈ ਵਾਰ ਨਹੀਂ ਵੀ ਕਿਸੇ ਨੇ ਵੀਡੀਓ ਦੇਖੀ ਹੁੰਦੀ, ਆਪਾਂ ਦੁਬਾਰਾ ਤਾਂ ਇਕੱਲੇ ਪਿੱਲੋ ਦਿਖਾ ਦਿੰਦੇ ਆਪਾਂ। ਆਪਾਂ ਵੀ ਦਿਮਾਗ ਥੱਲੇ ਪੈ ਗਏ ਸਰਾਣੇ, ਆਪਾਂ ਇਕੱਲੇ ਸਰਾਣੇ ਦਿਖਾ ਦਿੰਦੇ ਹਾਂ। ਜੇ ਕਿਸੇ ਨੇ ਨਹੀਂ ਵੀ ਦੇਖੀ, ਇਹ ਆਪਣੇ ਦਿਖਾਏ ਹੋਏ ਆ। ਦੇਖੋ ਜੀ, ਬਹੁਤ ਸੋਹਣਾ ਕਲਰ ਆ। ਜੇ ਤੁਸੀਂ ਵੀ ਲੈਣੀ ਹੋਵੇ, ਆਰਡਰ ਆਪਦੀ ਬੁੱਕ ਕਰਵਾਇਓ। ਦੇਖੋ, ਇਹ ਪੈਕ ਬੰਦ ਆ। ਜੇ ਕਿਸੇ ਨੇ ਦੋ ਇੱਕੋ ਜਿਹੀਆਂ ਮੰਗਵਾਉਣੀਆਂ ਤੇ ਇਹ ਆਪਣੇ ਕੋਲ ਦੋ ਇੱਕੋ ਜਿਹੀਆਂ ਪਈਆਂ ਨੇ। ਲਓ ਜੀ, ਇਹ ਆ ਗਈਆਂ ਆਪਣੇ ਕੋਲ, ਇਹ ਆ ਗਈ 350 ਵਾਲੀ। ਕਲਰ ਡਿਜ਼ਾਈਨ ਬਹੁਤ ਸੋਹਣੇ ਤੁਹਾਨੂੰ ਮਿਲਣਗੇ। ਵਿੱਚ ਮੈਸੇਜ ਆਇਆ ਕੋਈ ਨਾ, ਆਪਾਂ ਮੈਸੇਜ ਪਤਾ ਨਹੀਂ ਕਿਹਦਾ ਆ ਗਿਆ, ਫਿਰ ਵੇਖਦੇ ਹਾਂ ਆਪਾਂ। ਦੇਖੋ ਜੀ, ਦੇਖੋ ਕਿੱਡਾ ਸੋਹਣਾ ਡਿਜ਼ਾਈਨ ਕਲਰ, ਇਹਦੇ ਨਾਲ ਦਾ ਸੇਮ ਕਲਰ ਇੱਕ ਹੋਰ ਸੀਗਾ, ਉਹ ਆਪਣੇ ਲੋਕਲ ਹੀ ਲੈ ਗਏ। ਕਿਉਂਕਿ ਦੇਖੋ ਜੀ, ਫੋਨ ਆਈ ਜਾਂਦਾ ਆਪਾਂ ਨੂੰ ਵਿੱਚ, ਚਲੋ। ਤੇ ਆਹ ਦੇਖੋ ਜੀ, ਇਹ ਲੋਕਲ ਲੈ ਗਏ, ਇਹਦੇ ਨਾਲ ਦੀ ਵੀ ਬੈੱਡ ਸ਼ੀਟ ਸੇਮ ਸੀ ਇਹਦੇ ਨਾਲ ਦੀ। 350 ਰੁਪਈਆ ਰੇਟ ਰਹੂਗਾ। ਤੁਹਾਨੂੰ ਵੀ ਲੋੜ ਹੋਵੇ ਤੁਸੀਂ ਆਰਡਰ। ਫਲਾਵਰ ਬਹੁਤ ਸੋਹਣੇ ਆ ਜੀ, ਨਾਲ ਹੀ ਪਿੱਲੋ ਆ ਗਈ, ਸਰਾਣੀ ਪਿੱਲੋ ਕਵਰ ਵੀ ਨਾਲ ਹੀ ਆ। ਦੇਖੋ ਕਿੱਡਾ ਸੋਹਣਾ ਕਲਰ ਡਿਜ਼ਾਈਨ ਆ। ਲਓ ਜੀ, 350 ਰੁਪਈਆ ਰੇਟ ਰਹੂਗਾ। ਤੁਹਾਨੂੰ ਵੀ ਲੋੜ ਹੋਵੇ। ਇਹਦੇ ਵੀ ਸਰਾਣੇ ਖੁੱਲੇ ਡੁੱਲੇ ਆ, ਇਸ ਤਰ੍ਹਾਂ ਗਲਾਫ ਜੀ ਇਹਨਾਂ ਦੇ। ਬਹੁਤ ਸੋਹਣੀਆਂ ਚਾਦਰਾਂ ਨੇ। ਇਹ ਹੈਗੀ 350 ਵਾਲੀ ਰੇਟ ਆ ਗਈ। ਬਹੁਤ ਸੋਹਣਾ ਲੱਗਿਆ ਕਲਰ ਇਹ। ਜੇ ਨਾ ਵੀ ਇਹ ਸੇਲ ਹੋਇਆ ਆਪਣਾ ਤੇ ਫਿਰ ਆਪਾਂ ਦੀਵਾਲੀ ਨੂੰ ਇਹ ਕਲਰ ਵਿਛਾਵਾਂਗੇ, ਆਪਾਂ ਵੀ ਰੱਖਾਂਗੇ, ਕਿਉਂਕਿ ਤਿੰਨ ਬੈੱਡ ਸ਼ੀਟ ਆਪਾਂ ਵੀ ਰੱਖਣੀਆਂ ਨਾ, ਫਿਰ ਆਪਣੇ ਤਿੰਨ ਬੈੱਡਰੂਮਾਂ ਦੇ ਵਿੱਚ ਫਿਰ ਚਾਹੀਦੀਆਂ ਨੇ, ਫਿਰ ਆਪਾਂ ਵੀ ਨਵੀਆਂ ਵਿਛਾਵਾਂਗੇ। ਵੈਸੇ ਹਰ ਸਾਲ ਆਪਾਂ ਨਵੀਆਂ ਵਿਛਾਉਣੇ ਹੁੰਦੇ, ਦੀਵਾਲੀ ਨੂੰ ਤਾਂ ਵੈਸੇ ਤਕਰੀਬਨ ਹੀ ਨਵੀਆਂ ਹੁੰਦੀਆਂ, ਅਨਟੱਚ ਵਿਛਾਉਣੇ ਹੁੰਦੇ ਆ। ਲਓ ਜੀ, ਬਹੁਤ ਸੋਹਣਾ ਇਹ ਲੋਕਲ ਲੈ ਗਈ ਭੈਣ ਆਪਣੇ ਕੋਈ, ਇੱਥੋਂ ਹੀ ਸੀਗੇ। ਇਹ 450 ਵਾਲੀ। ਦੇਖੋ ਜੀ, ਪ੍ਰਿੰਟ ਰੇਟ ਦੇਖੋ 999 ਰੁਪਏ। ਦੇਖੋ, ਆਪਾਂ ਨੂੰ ਹਰ ਇੱਕ ਚੀਜ਼ ਜਿਹੜਾ ਰੇਟ ਲੱਗਿਆ ਹੁੰਦਾ, ਆਪਾਂ ਨੂੰ ਵੀ ਸ਼ੌਪ ਵਾਲੇ, ਦੁਕਾਨ ਵਾਲੇ ਹਨਾ, ਆਪਾਂ ਨੂੰ ਉਹ ਰੇਟ ਹੀ ਲਾਉਂਦੇ ਹੁੰਦੇ ਆ। ਦੇਖੋ ਜੀ, 5-7% ਭਾਵੇਂ ਦੀ ਨਾ ਲਾਉਣ ਤੇ ਨਹੀਂ, ਆਪਾਂ ਨੂੰ ਤਕਰੀਬਨ ਉਵੇਂ 990 ਰੁਪਏ ਦਾ ਇਹ ਪ੍ਰਿੰਟ ਰੇਟ ਹੈ ਇਹਦੇ ਤੇ। ਤੇ ਸਿਰਫ ਆਪਾਂ 450 ਦੀ ਲਾਉਣੀ ਆ। ਆਪਾਂ ਕੋਈ ਵੀ ਚੀਜ਼ ਲੈਣ ਜਾਈਏ, ਜੋ ਰੇਟ ਹੁੰਦਾ ਆਪਾਂ ਨੂੰ ਉਸੇ ਰੇਟ ਤੇ ਦਿੰਦੇ ਆ। 999, 1000 ਰੁਪਏ ਚਾਦਰ ਦਾ ਰੇਟ ਆ। ਦੇਖੋ ਜੀ, ਤੇ ਇਹ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਬਹੁਤ ਸੋਹਣਾ ਕਲਰ ਆ। ਲਓ ਜੀ, ਤੁਹਾਨੂੰ ਨੇੜੇ ਤੋਂ ਦਿਖਾਈਏ। 999 ਰੁਪਏ।
ਕਿਉਂਕਿ ਇਹ ਥੋੜ੍ਹਾ ਕੱਪੜੇ ਦਾ ਫਰਕ ਹੁੰਦਾ, ਜਿਹੜਾ ਵੀ ਮਤਲਬ ਇਹ 100, ਉਹ 350, 450, ਕੱਪੜੇ ਦਾ ਕੁਛ ਫਰਕ ਆ। ਦੇਖੋ, ਕਲਰ ਡਿਜ਼ਾਈਨ ਬਹੁਤ ਸੋਹਣਾ ਇਹਦਾ ਵੀ। ਦੇਖੋ, ਖੁੱਲ੍ਹੇ ਡੁੱਲੇ ਸਰਾਣੇ ਆ, ਕੱਪੜਾ ਬਹੁਤ ਵਧੀਆ ਨੇ, ਕੱਪੜਾ ਜਿਹੜਾ ਪੂਰਾ ਗਾਫ ਕੱਪੜਾ ਵਾ। ਆਏ ਤੇ ਹੁਣ ਵੀ ਉੱਪਰੋਂ ਦੂਰੀਆਂ ਲੱਗੀਆਂ ਹੋਈਆਂ, ਦੇਖੋ ਕਿੰਨੀ ਮਜ਼ਬੂਤੀ ਨਾਲ ਕੰਮ ਕੀਤਾ ਹੋਇਆ। ਪਹਿਲਾਂ ਹੋ ਗਏ 2-3 ਸਾਲ, ਉਦੋਂ ਆਪਾਂ ਜੋ ਸ਼ੌਪ ਕੀਤੀ ਕੀਤੀ ਉਦੋਂ ਲੈ ਕੇ ਆਉਂਦੇ ਹੁੰਦੇ ਸੀਗੇ, ਫਿਰ ਇੰਨਾ ਲੋਟ ਨਹੀਂ ਆਉਂਦਾ। ਫਿਰ ਮੈਨੂੰ ਬਹੁਤ ਭੈਣਾਂ ਕਹਿੰਦੀਆਂ ਹੁੰਦੀਆਂ ਸੀ, ਮੈਨੂੰ ਵੈਸੇ ਨਾ ਦੂਜਾ ਆਹ ਜਿਹੜੀਆਂ ਔਨਲਾਈਨ ਕੱਪੜਾ ਮੰਗਵਾਉਂਦੀ ਉਹ ਵੀ ਕਹਿੰਦੇ ਸੀ, ਕਹਿੰਦੇ ਸੀ ਬੈੱਡ ਸ਼ੀਟ ਚਾਦਰ ਵੀ ਲੈ ਕੇ ਆਇਆ ਕਰੋ, ਤੇ ਲੋਕਲ ਵੀ ਕਹਿੰਦੀਆਂ ਸੀਗੀਆਂ। ਆਪਾਂ ਇੱਕ ਵਾਰ ਵੀ ਲਿਆਂਦੀਆਂ ਸੀ, ਫੇਰ ਨਹੀਂ ਸੀ ਲਿਆਂਦੀਆਂ, ਤੇ ਉਹ ਆਪਣੀਆਂ ਬਹੁਤ ਵਧੀਆ ਨਿਕਲੀਆਂ ਚਾਦਰਾਂ, ਉਹ ਤਾਂ ਸੇਲ ਹੋ ਗਈਆਂ, ਉਹਦੇ ਵੀ ਕਾਫੀ ਜੋੜੇ ਲਿਆਂਦੇ ਸੀ, ਫੇਰ ਨਹੀਂ ਸੀ ਲਿਆਂਦੇ, 2-3 ਸਾਲ ਹੋ ਗਏ ਸੀਗੇ, ਤੇ ਹੁਣ ਲੈ ਕੇ ਆਂਦੀਆਂ ਨੇ। ਹੁਣ ਇੱਕ ਭੈਣਾਂ ਦੀ ਨਾ ਔਨਲਾਈਨ ਦੀ ਡਿਮਾਂਡ ਸੀਗੀ ਵੀ ਤੁਸੀਂ ਬੈੱਡ ਸ਼ੀਟ ਚਾਦਰਾਂ ਤੇ ਇੱਕ ਟਾਵਲ ਵੀ ਲੈ ਕੇ ਆਇਆ ਕਰੋ, ਇਹ ਜਿਹੀਆਂ ਚੀਜ਼ਾਂ। ਲਓ ਜੀ, ਤੇ ਹੁਣ ਆਪਾਂ ਤੁਹਾਡੀ ਡਿਮਾਂਡ ਕੀਤੀ ਪੂਰੀ, ਤੇ ਹੁਣ ਬਸ ਤੁਸੀਂ ਆਰਡਰ ਤੁਸੀਂ ਦੇਣੀ ਹੈ ਇਹਨਾਂ ਦੇ। ਲਓ ਜੀ, ਬਹੁਤ ਸੋਹਣੇ ਕਲਰ ਡਿਜ਼ਾਈਨ ਆ। ਇਹ 450 ਦੀ, ਤੇ ਜਿਹੜੀ ਆਪਾਂ ਨੂੰ ਮਨ ਨੂੰ ਬਹੁਤ ਜ਼ਿਆਦਾ ਚੰਗੀ ਲੱਗੀ ਮੇਰੇ ਮਨ ਨੂੰ, ਇਹ 350 ਦੀ। ਦੇਖੋ ਜੀ, ਆਹ ਸਰਾਣੇ ਦੇ ਉੱਤੇ ਫਲਾਵਰ ਇਸ ਤਰ੍ਹਾਂ ਆ ਗਈ, ਤੇ ਇਹਦੇ ਤੇ ਨਹੀਂ ਆਏ ਹੈਗੇ, ਇਹਦੇ ਤੇ ਇਸ ਤਰ੍ਹਾਂ ਹੀ ਆ। ਮੈਨੂੰ ਬਹੁਤ ਸੋਹਣੀ ਲੱਗੀ। ਜੇ ਆਪਣੀ ਨਾ ਸੇਲ ਹੋਈ ਇਹ ਤਾਂ ਫਿਰ ਆਪਾਂ ਜ਼ਰੂਰ ਵਿਛਾਵਾਂਗੇ, ਕਿਉਂਕਿ ਸ਼ਾਈਨਿੰਗ ਬੈੱਡਰੂਮ ਦੀ ਚਾਦਰਾਂ ਦੇ ਨਾਲ ਹੀ ਰੂਮ ਦੀ ਸ਼ਾਈਨਿੰਗ ਬਣਦੀ ਆ। ਬਹੁਤ ਸੋਹਣੇ ਫਲਾਵਰ ਵੀ ਕਿੱਡੇ ਸੋਹਣੇ ਵੱਡੇ ਵੱਡੇ। ਲਓ ਜੀ, ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਬੈੱਡ ਸ਼ੀਟ ਚਾਦਰਾਂ ਦਿਖਾਤੀਆਂ ਨਾ, ਤੁਹਾਨੂੰ ਕੋਈ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲਓ, ਤੇ 50 ਰੁਪਏ ਕੋਰੀਅਰ ਚਾਰਜ, ਤੇ ਤੁਹਾਨੂੰ 350 ਵਾਲੀਆਂ ਤੇ ਇਹ ਤੁਹਾਨੂੰ ਚਾਰ ਤੁਹਾਨੂੰ ਬੈੱਡ ਸ਼ੀਟ ਤੁਹਾਡੇ ਘਰੇ ਪਹੁੰਚੂਗੀ। ਜੇ ਕੋਈ ਨੇੜੇ ਆ, ਲੋਕਲ ਆ, ਕੋਈ ਲਿਜਾ ਵੀ ਸਕਦਾ ਗਾ ਆਪਣੇ ਪਿੰਡ ਤੋਂ, ਤੇ ਨਹੀਂ ਕੋਈ ਆਪਾਂ ਕੋਰੀਅਰ ਚਾਰਜ ਵੀ ਕਰ ਦਿੰਦੇ ਹੁੰਦੇ ਆ। ਤੇ ਲਓ ਜੀ, ਚਲੋ ਵੀਡੀਓ ਤਾਂ ਆਪਾਂ ਹੁਣ ਐਂਡ ਕਰਦੇ ਹਾਂ ਹਨਾ, ਵੀਡੀਓ ਵੀ ਆਪਣੀ 12 ਮਿੰਟ ਦੀ ਬਣ ਗਈ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਉਹ ਮੈਂ ਤੁਹਾਨੂੰ ਦਿਖਾਤਾ ਸੀ ਆਪਸ਼ਨ ਜਾਂ ਵੀ ਤੁਸੀਂ ਇਸ ਤਰ੍ਹਾਂ ਨੱਪ ਲਿਆ ਕਰੋ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਇੰਗਲਿਸ਼ ਦੇ ਵਿੱਚ ਵੀਡੀਓ ਆ ਜਾਂਦੀਆਂ ਨੇ, ਤੇ ਉਹ ਤੁਸੀਂ ਆ ਸਟਾਰ ਜਾਊਗਾ, ਤੁਸੀਂ ਉਹ ਨੱਪ ਲਿਆ ਕਰੋ।
3 Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ।
ਬਸ ਆਹ ਸਟਾਰ ਆ ਇੱਕ ਕੰਨੀ ਤੇ, ਬਸ ਇਹੀ ਨੱਪਣਾ ਤੁਸੀਂ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਲਓ, ਇਹ ਨੱਪ ਲਿਆ ਨਾ ਤੁਸੀਂ ਸਟਾਰ
ਬਹੁਤ ਧੰਨਵਾਦ ਤੁਹਾਡਾ ਜੋ ਮੇਰੀਆਂ ਭੈਣਾਂ ਆਪਣੇ ਨਾਲ ਜੁੜੀਆਂ, ਜੋ ਆਪਣੀ ਵੀਡੀਓ ਦੇਖਦੇ ਆ, ਬਹੁਤ ਤਹਿ ਦਿਲੋਂ ਧੰਨਵਾਦ ਆਪਾਂ ਤੁਹਾਡਾ ਕਰਦੇ ਹਾਂ।
ਆਟੋ ਤੇ। ਆਹ ਤੁਸੀਂ ਜਿਹੜਾ 4 ਨੰਬਰ ਆ ਨੱਪ, ਇਹ ਨੱਪ ਲਓ ਤੁਸੀਂ, ਇਹ ਨੱਪ ਲਓ। ਇਹਦੇ ਵਿੱਚ ਇੰਗਲਿਸ਼ ਦਾ ਆ ਗਿਆ ਤੇ ਪੰਜਾਬੀ ਦਾ, ਇੰਨਾ ਕੁ ਤਾਂ ਮੇਰੀਆਂ ਭੈਣਾਂ ਜਾਣਦੀਆਂ ਹੋਣਗੀਆਂ।
ਤੇ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਆਪਾਂ ਨਵੀਂ ਵੀਡੀਓ ਬਣਾਵਾਂਗੇ, ਤੁਹਾਨੂੰ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਾਂਦੀ ਪਹੁੰਚੇ।
ਬਸ ਤੁਸੀਂ ਆਹ ਪੰਜਾਬੀ ਵਾਲਾ ਆ ਗਿਆ ਨਾ, ਤੇ ਬਸ ਆਹ ਪੰਜਾਬੀ ਨੱਪ ਲਓ ਤੇ ਇੰਗਲਿਸ਼ ਵਾਲਾ ਜੀ ਤੇ ਪੰਜਾਬੀ 'ਚ ਹੋ ਜਾਂਦਾ ਹੈਗਾ ਇਹ। ਬਸ ਇੰਨੇ ਹੁੰਦਾ ਇੱਥੇ ਬਾਹਰ ਨੱਪਣ ਨਾਲ ਸਟਾਰ ਜਿਹਾ ਆ ਜਾਂਦਾ ਕੰਨੀ ਤੇ।
ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਫੇਰ ਦਿਖਾਉਂਦੇ ਹਾਂ ਕੇਕ ਆਪਦੇ
ਬਸ ਸਟਾਰ ਨੱਪ ਲਿਆ ਤੇ ਉਹ ਸਟਾਰ ਨੱਪ ਕੇ ਫਿਰ ਤੁਸੀਂ ਦੇਖ ਲਓ ਵੀ ਉਹਦੇ ਵਿੱਚ ਇੰਗਲਿਸ਼ ਆਟੋ ਆ ਜਾਊਗਾ, ਪੰਜਾਬੀ 'ਚ ਕੀ ਇੰਗਲਿਸ਼ ਕਰਨਾ ਤੁਸੀਂ ਉਹ ਕਰ ਸਕਦੇ ਆ।
ਮੇਰੀ ਵੀ ਅੱਜ ਆਪਦੇ ਹੱਥਾਂ ਦੀ ਵੀਡੀਓ ਆਊਗੀ। ਬਹੁਤ ਸ਼ੁਕਰੀਆ।
ਤੇ ਕੋਈ ਗੱਲ, ਆਪਾਂ ਸਪੈਸ਼ਲੀ ਵੀਡੀਓ ਵੀ ਬਣਾ ਦਾਂਗੇ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਕੋਈ ਵੀ ਚਾਦਰ ਇਹਨਾਂ ਚੋਂ, ਬੈੱਡ ਸ਼ੀਟ ਤੁਹਾਡੀ ਕੋਈ ਪਸੰਦ ਆਈ, ਸਕਰੀਨਸ਼ਾਟ ਲਓ ਤੇ ਨੰਬਰ ਤੁਹਾਨੂੰ ਪਤਾ ਵੀ ਆਪਣਾ ਸਕਰੀਨ ਦੇ ਨੀਚੇ ਹੁੰਦਾ ਹੈਗਾ। ਲਓ ਜੀ, ਬਹੁਤ ਧੰਨਵਾਦ ਤੁਹਾਡਾ।